ਕੇ ਦਿਨ ਬਸ ਮੱਠੀ ਮੱਠੀ ਠੰਡ ਆਪਣੇ ਦੇ ਆਦੀ ਮਾਇਆ ਅਜਵਰ ਧੰਡ ਆਹੇ ਕਿ ਕੇ ਦਿਨ ਬਸ ਮੱਠੀ ਮੱਠੀ ਠੰਡ ਆਪਣੇ ਦੇ ਆਦੀ ਮਾਇਆ ਅਜਵਰ ਧੰਡ ਸੁੱਖ ਨਾਲ ਕਿੱਡੇ ਕਿੱਡੇ ਵਾਲ ਹੋ ਗਏ ਸੁੱਖ ਨਾਲ ਕਿੱਡੇ ਕਿੱਡੇ ਵਾਲ ਹੋ ਗਏ ਅਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ ਆਪਣੇ ਦੇਆਂ ਨੂੰ ਕਿੰਨੇ ਸਾਲ ਹੋ ਗਏ ਅਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ ਪੜੇ ਮੈਨੂੰ ਕਿੰਨੇ ਸਾਲ ਹੋ ਗਏ ਲੂੰਜੀ ਸੀ ਦਾੜੀ ਮੈਂ ਵੀ ਸੀ ਗਮੁੱਛ ਫੁੱਟ ਨਿੱਕੀ ਦੀ ਸੀ ਮਜਾਲ ਮੇਰਾ ਫੜ ਲੈਂਦਾ ਗੁੱਟ ਉਲੂਏ ਦੀ ਸੀ ਦਾੜੀ ਮੈਂ ਵੀ ਸੀ ਗਾ ਮੁੱਛਪੁੱਟ ਨੀ ਕੀ ਦੀ ਸੀ ਮਜਾਲ ਮੇਰਾ ਫੜ ਲੈਂਦਾ ਗੁੱਟ ਤੇ ਝੋਟੇ ਜਿੰਨੀ ਹੁੰਦੀ ਸੀਗੀ ਜਾਨ ਜੱਟੀਏ ਸਾਣ ਜਿੰਨੀ ਹੁੰਦੀ ਸੀਗੀ ਜਾਨ ਜੱਟੀਏ ਮਾਡਲ ਬਿਸ਼ੱਕ ਹੀ ਪੁਰਾਣਾ ਹੋ ਗਿਆ ਜੱਟ ਪਰ ਅਜੇ ਵੀ ਜਵਾਨ ਜੱਟੀਏ ਮਾਡਲ ਬਿਸ਼ੱਕ ਹੀ ਪੁਰਾਣਾ ਹੋ ਗਿਆ ਜੱਟ ਪਰ ਅਜੇ ਵੀ ਜਵਾਨ ਜੱਟੀਏ ਹਿਆ ਅਦਕੈ ਵੀ ਜੋ ਦੋਸਾ ਕੀ मुलाकात सी संगा च चो प्यार भरी रात सी याद कर जो दो साड़ी पहली मुलाकात सी संगा च चो प्यार भरी रात सी एक मित हारते ते से आल हो गए एक मित हारते ते से आल हो गए आजा मेरे कोल बैठे दस खापला अपने दयानु किन्नसा ਅਮੀਰ ਕੋਲ ਬੱਕੇ ਦਸ ਖਾ ਪਲਾ ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਬੈਠਕ ਪੁਰਾਣੀ ਜਿਹੜੇ ਸਾਲ ਨਵੀਂ ਪਾਈ ਸੀ ਨੀਚੇ ਤਾਂ ਮੈਨੂੰ ਉਸੇ ਸਾਲ ਸਾਡੀ ਕੁੜਮਾਈ ਸੀ ਓ ਬੈਠਕ ਪੁਰਾਣੀ ਜਿਹੜੇ ਸਾਲ ਨਵੀਂ ਪਾਈ ਸੀ ਚੇਤਾ ਮੈਨੂੰ ਉਸੇ ਸਾਲ ਸਾਡੀ ਕੁੜਮਾਈ ਸੀ ਜਿੱਥੇ ਰੱਖਿਆ ਸਿਦਾਜ ਦਾ ਸਮਾਨ ਜੱਟੀਏਿੱਥੇ ਰੱਖਿਆ ਸਿਦਾਜ ਦਾ ਸਮਾਨ ਜੱਟੀਏ ਮੜਲ ਬਿਸ਼ੱਕ ਹੀ ਪੁਰਾਣਾ ਹੋ ਗਿਆ ਜੱਟ ਪਰ ਅਜੇ ਵੀ ਜਵਾਨ ਜੱਟੀਏ ਮੜਲ ਬਿਸ਼ੱਕ ਹੀ ਪੁਰਾਣਾ ਹੋ ਗਿਆ ਜੱਟ ਪਰ ਅਜੇ ਵੀ ਜਵਾਨ ਜੱਟੀਏ ਲੱਗਦਾ ਇੰਜ ਜਿਵੇਂ ਕੱਲ ਦੀ ਗੱਲ ਵੇ ਲੱਗੇ ਮੈਨੂੰ ਕਰ ਤੇਰੇ ਆਈ ਅਜ ਕੱਲ ਵੇ ਗਿਦਾ ਇੰਜ ਦੀ ਮੈਂ ਕੱਲ ਦੀ ਗੱਲ ਵੇ ਲੱਗੇ ਮੈਨੂੰ ਕਰ ਤੇਰੇ ਆਈ ਅੱਜ ਕੱਲ ਵੇ ਸੱਚ ਮੇਰੇ ਸੱਜ ਦੇ ਖਿਆਲ ਹੋ ਗਏ ਸੱਚ ਮੇਰੇ ਸੱਜ ਦੇ ਖਿਆਲ ਹੋ ਗਏ ਆਜਾ ਮੇਰੇ ਕੋਲ ਬਹਿ ਕੇ ਦੱਸ ਖਾਪਲਾ ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਆਜਾ ਮੇਰੇ ਕੋਲ ਬਹਿ ਕੇ ਦੱਸ ਖਾਪਲਾ ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ